ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਅੱਜ ਦਾ ਵਿਸ਼ਾ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮਾਸ ਛਕਣਾ ਚਾਹੀਦਾ ਕਿ ਨਹੀਂ ਛਕਣਾ ਚਾਹੀਦਾ, ਉਹ 'ਤੇ ਗੱਲ ਕਰਦੇ ਹਾਂ। ਤੇ ਅਗਾੜੀ ਇੱਕ ਆਪਾਂ ਵੀਡੀਓ ਪਾਉਂਦੇ ਹਾਂ ਤੇ ਚੈੱਕ ਕਰੋ, ਠੀਕ ਆ। ਬਾਕੀ ਸੰਤ ਮਸਕੀਨ ਜੀ ਵੀ ਆਂਦੇ ਸੀ ਕਿ ਮਾਸ ਮਾਸ ਜਿਹੜਾ ਕਰਕੇ ਝਗੜਦੇ ਆ, ਖਾਣਾ ਚਾਹੀਦਾ ਨਹੀਂ ਖਾਣਾ ਚਾਹੀਦਾ, ਉਹ ਮੂਰਖਾਂ ਵਾਲੀ ਗੱਲ ਆ, ਇਹ 'ਤੇ ਆਪਾਂ ਬਹਿਸ ਨਹੀਂ ਕਰ ਸਕਦੇ। ਤੇ ਬਾਕੀ ਆਹ ਵੀਡੀਓ ਵੇਖੋ ਅਗਾੜੀ, ਓਕੇ ਜੀ।
ਸ਼ਸਤਰਾਂ ਨੂੰ ਤਿਲਕ ਜਿਹੜਾ ਉਹ ਖੂਨ ਦਾ ਬੱਕਰਾ ਝਟਕਾ ਕੇ ਲਾਇਆ ਜਾਂਦਾ।
ਬੱਕਰੇ ਦਾ
ਮਤਲਬ ਤੁਹਾਡੇ ਤੋਂ ਵੱਧ ਇਹਨੂੰ ਕੌਣ ਐਕਸਪਲੇਨ ਕਰ ਸਕਦਾ? ਪੁਰਾਣੇ ਸਮੇਂ 'ਚ ਛਕਦੇ ਛਕਾਉਂਦੇ ਰਹੇ ਨੇ ਸਾਰੇ।
ਹਾਂ, ਤੁਹਾਡਾ ਨਹੀਂ ਮਨ ਕਰਦਾ ਨਾ ਛਕੋ।
ਜੀ।
ਮੈਂ ਤਾਂ ਤੁਹਾਨੂੰ ਪਹਿਲਾਂ ਬੇਨਤੀ ਕਰਤੀ ਵੀ ਖਾਣ ਵਾਲਾ ਜ਼ਿਆਦਾ ਸਿੱਖ ਨਹੀਂ, ਨਹੀਂ ਖਾਣ ਵਾਲਾ ਥੋੜਾ ਸਿੱਖ ਨਹੀਂ ਹੈ, ਸਾਰੇ ਗੁਰੂ ਕਲਗੀਧਰ ਦੇ ਪੁੱਤਰ ਆ।
ਜੀ।
ਟਕਸਾਲ ਦੇ ਮੈਂ ਬਿਲਕੁਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿੰਦਾ ਵੀ ਦੋ ਤਿੰਨ ਵਾਰੀ ਮੇਰੀ ਇਹ ਗੱਲ ਸੰਤ ਗਿਆਨੀ ਕਰਤਾਰ ਸਿੰਘ ਜੀ ਨਾਲ ਹੋਈ। ਉਹਨਾਂ ਨੇ ਕਿਹਾ ਸੀ, ਉਦੋਂ ਮੈਂ ਕੋਈ ਬੱਚਾ ਹੀ ਸਾਂ, ਉਹਨਾਂ ਨੇ ਕਹਿਣਾ ਪ੍ਰਤਾਪ ਸਿੰਘ ਇਹ ਕਿਤੇ ਮਨਾ ਨਹੀਂ ਹੈਗਾ, ਪਰ ਕੀ ਆ ਵੀ ਅਸੀਂ ਵਿਦਿਆ ਪੜ੍ਹਨ ਪੜ੍ਹਾਉਣ ਵਾਲੇ ਆ, ਇਹ ਖੁਰਾਕ ਭਾਰੀ ਹੈ, ਇਸ ਕਰਕੇ ਅਸੀਂ ਨਹੀਂ ਵਰਤਦੇ, ਬਾਕੀ ਪੰਥ ਵਿੱਚ ਇਹਦੀ ਕੋਈ ਮਨਾਹੀ ਨਹੀਂ ਹੈਗੀ।
ਅੱਛਾ ਜੀ। ਜੀ।
ਪੰਡਤਾਂ ਨੇ ਪੁੱਛਿਆ ਸੀ, ਬਾਹਮਣਾਂ ਨੇ, ਮਹਾਰਾਜ ਤੁਸੀਂ ਦੱਸੋ ਕੌਣ ਬਾਹਮਣ ਹੋ, ਛਤਰੀ ਹੋ, ਕੀ ਹੋ? ਸਤਿਗੁਰਾਂ ਨੇ ਕਿਹਾ ਸੀ ਛਤਰੀ ਕੋ ਪੂਤ ਹੋ ਬਾਹਮਣ ਕੋ ਨਹਿ, ਕਹਿ ਤਪ ਆਵਤ ਹੋ ਜੋ ਕਰੋ, ਅਰੇ ਯਾਰ ਔਰ ਜੰਜਾਲ ਜਿਤੇ ਗ੍ਰਹਿ ਕੋ ਤੋ ਤਿਆਗ ਤਾਂ ਚੇਤਾ ਮੈਂ ਧਰੂੰ, ਅਬ ਰੀਝ ਕੇ ਦਿਓ ਵਹਿ ਹਮਕੋ ਜੋ ਹੋਂ ਬਿਨਤੀ ਕਰ ਜੋਰ ਕਰੋ, ਜਬ ਆਪ ਕੀ ਔਰ ਨਿਦਾਨ ਬਣੇ ਅਤਿ ਹੀ ਰਣ ਮੈਂ ਤਬ ਜੂਝ ਮਰੋ। ਮੈਂ ਛਤਰੀ ਹਾਂ, ਛਤਰੀ ਦਾ ਕਰਮ ਕੀ ਆ? ਉਹ ਛਤਰੀ ਦਾ ਤੁਸੀਂ ਖੁਲਾਸਾ ਕਰੋ, ਉਹਦੇ ਚ ਮਾਨ ਕਿਸੇ ਵੀ ਕੋਸ਼ ਵੇਖੋ ਵੀ ਛਤਰੀ ਦੀ ਪਰਿਭਾਸ਼ਾ ਕੀ ਹੈ, ਛਤਰੀ ਕੌਣ ਹੁੰਦਾ? ਸ਼ਿਕਾਰ ਖੇਡਣਾ, ਸ਼ਸਤਰ ਵਿਦਿਆ ਦਾ ਅਭਿਆਸ ਕਰਨਾ, ਗਊ ਗਰੀਬ ਦੀ ਰੱਖਿਆ ਕਰਨੀ।